ਲਓ ਵੀ ਮਿੱਤਰੋ, ਆਪਾਂ ਕਰਤਾ ਨੈਕਸਟ ਵਲੌਗ ਸਟਾਰਟ ਤੇ ਆਪਾਂ ਵਲੌਗ ਸਟਾਰਟ ਕਰਿਆ London Eye ਤੋਂ। ਆਪਾਂ ਅੱਜ ਜਾਂਦੇ ਤਾਂ ਆਪਾਂ ਟਾਵਰ ਬ੍ਰਿਜ ਸੀ, ਪਰ ਚਲੋ ਰਸਤੇ 'ਚ London Eye ਚੱਲ ਗਏ ਕਿ ਇੱਕ ਵਾਰ, ਉਸ ਤੋਂ ਬਾਅਦ ਚੱਲਾਂਗੇ ਦੁਬਾਰੇ ਫੇਰ ਟਾਵਰ ਬ੍ਰਿਜ, ਜਿੱਥੇ ਆਪਾਂ ਪਹਿਲੇ ਵਲੌਗ 'ਚ ਗਏ ਸੀ। ਤੇ ਆਹ ਇੱਥੋਂ ਦਾ ਮਾਹੌਲ ਵੇਖੋ ਤੁਸੀਂ, ਪੂਰਾ ਓਕੇ ਆ। ਲਓ ਵੀ ਮਿੱਤਰੋ, ਅੱਜ ਤੁਹਾਨੂੰ ਆਪਾਂ ਦਿਖਾਉਣੇ ਆ ਨੈਕਸਟ ਵਲੌਗ ਦੇ ਵਿੱਚ London Eye. ਅੱਜ ਆਪਾਂ ਆ ਗਏ ਆ London Eye ਤੇ। ਤੇ ਵੈਸੇ ਤਾਂ ਆਪਾਂ ਚੱਲੇ ਸੀਗੇ ਟਾਵਰ ਬ੍ਰਿਜ ਤੇ, ਤੇ ਰਸਤੇ ਵਿੱਚ ਆਪਾਂ London Eye ਤੇ ਰੁਕ ਗਏ ਆ। ਤੇ ਫਿਰ ਆਪਾਂ ਚੱਲਦੇ ਆ ਟਾਵਰ ਬ੍ਰਿਜ ਤੇ, ਤੁਹਾਨੂੰ ਦਿਖਾਉਣਾ ਜਿੱਥੇ ਕੱਲ੍ਹ ਗਏ ਸੀ ਆਪਾਂ। ਤੇ ਆ ਦੇਖ ਲਓ ਮਿੱਤਰੋ London Eye. ਚੱਲ ਫਿਰ ਅੱਗੇ। ਅਰਸ਼ੂ ਵੀ ਨਾਲ ਹੀ ਆ। ਅੱਜ ਵਿੱਕੀ ਹੈ ਨਹੀਂ ਨਾਲ, ਵਿੱਕੀ ਨੂੰ ਸੀ ਕੰਮ ਥੋੜ੍ਹਾ ਜਿਹਾ ਤੇ ਵਿੱਕੀ ਅੱਜ ਹੈ ਨਹੀਂ ਨਾਲ। ਆ ਗਏ ਆਪਾਂ London Eye ਤੇ, ਤੇ ਇੱਧਰ ਪੁਲ ਤੇ ਆ ਗਏ ਆਪਾਂ, ਤੁਹਾਨੂੰ ਦਿਖਾਉਣੇ ਆ ਪੁਲ ਤੋਂ ਸਾਰਾ ਲੋਕੇਸ਼ਨ, ਸਾਰਾ ਵਿਊ ਦੀਂਹਦਾ। ਤੇ ਉਧਰ ਨਾਲੋਂ ਇੱਥੇ ਸਹੀ ਲੱਗ ਰਿਹਾ, ਕਿਉਂਕਿ ਉਧਰ ਨਾਲੋਂ ਸੋਹਣਾ ਲੱਗ ਰਿਹਾ। ਦੇਖੋ ਮਿੱਤਰੋ ਪਾਣੀ ਇੱਥੇ, ਉਧਰ ਪਾਣੀ ਘੱਟ ਸੀਗਾ ਤੇ ਇੱਥੇ ਪਾਣੀ ਜ਼ਿਆਦੇ ਆ। ਹੁਣ ਚੱਲਦੇ ਆ ਮਿੱਤਰੋ ਆਪਾਂ ਟਾਵਰ ਬ੍ਰਿਜ ਤੇ, ਤੇ ਫਿਰ ਜਾ ਕੇ ਤੁਹਾਨੂੰ ਦਿਖਾਉਣੇ ਆ। ਆ ਗਏ ਹਰਪ੍ਰੀਤ ਵਰਗੇ ਇੱਥੇ।
ਮੈਂ ਤਾਂ ਜਾਂਦੇ ਨਹੀਂ ਦੇ।
ਇੱਧਰ ਵੀ ਦਿਖਾ ਦੇ ਬਾਈ ਸਾਡਾ ਬੰਦਾ।
ਲਓ ਵੀ ਮਿੱਤਰੋ, ਆ ਗਏ ਆਪਾਂ ਇੱਧਰਲੇ ਬ੍ਰਿਜ ਤੇ, ਟਾਵਰ ਬ੍ਰਿਜ ਤੇ।
ਬਥੇਰਾ ਕੋਈ ਨਾ, ਜੇ ਕੋਈ ਕੱਚ ਰਹਿੰਦੀ ਹੋਈ ਅਗਲੇ ਹਫ਼ਤੇ ਦੁਬਾਰੇ ਆਇਓ। ਘਰੇ ਤਾਂ ਚੱਲ ਗਿਰੀਆਂ ਨਾ ਪੈਂਦਾ ਉਹਨਾਂ
ਆ ਖੜਾ ਅਰਸ਼ੂ।
ਮੱਚੋ।
ਆ ਗਏ ਮਿੱਤਰੋ ਆਪਾਂ ਇੱਧਰਲੇ ਬ੍ਰਿਜ ਤੇ, ਜਿਹੜਾ ਤੁਹਾਨੂੰ ਦੱਸਿਆ ਸੀ। ਤੇ ਰੋਜ਼ ਦਾ ਕੰਮ ਹੋਇਆ ਪਿਆ ਸਾਡਾ। ਆ ਆਪਣੇ ਯਾਰ ਬੇਲੀ ਦੋ ਨਾਲ ਆਏ ਅੱਜ। ਇਹਨੂੰ ਤੁਸੀਂ ਜਾਣਦੇ ਹੀ ਆ, ਭਾਈ ਬਤੌਰ ਵਾਲਾ ਹਰਪ੍ਰੀਤ।
ਫੋਲੋ ਕਰੋ, ਸਬਸਕ੍ਰਾਈਬ ਕਰੋ ਤੇ ਲਾਈਕ ਕਰੋ, ਨਾਲੇ ਸ਼ੇਅਰ ਕਰੋ।
ਹਾਂ, ਬਹੁਤ ਵੈਸੇ ਆਪਣਾ ਵਧੀਆ ਚੱਲੀ ਜਾਂਦਾ ਕੰਮ। ਸਟਾਰਟਿੰਗ 'ਚ ਆਪਣਾ ਵਧੀਆ ਚੱਲਿਆ, 1000 ਵਿਊ ਕਿਹਨੂੰ ਆਉਂਦਾ ਸਟਾਰਟਿੰਗ 'ਚ, ਆਪਾਂ ਨੂੰ ਆ ਗਿਆ, ਠੀਕ ਆ।
ਹੌਲੀ ਹੌਲੀ ਕੰਮ ਚੱਲ ਪੈਣਾ ਆਪਣਾ।
ਚੱਲ ਪਿਆ ਆਪਣਾ ਕੰਮ ਮਾੜੇ ਵਲੋਗਰਾਂ। ਆ ਦੇਖੋ ਮਿੱਤਰੋ, ਯੂਕੇ ਦੇ ਪੰਪਾਂ ਤੇ ਇਦਾਂ ਪਾਉਂਦੇ ਆ ਤੇਲ, ਆਪੇ ਆਪਣੇ ਆਪ ਪਾਉਂਦੇ ਆ ਤੇਲ। ਤੇ ਆ ਕੇ ਤੁਹਾਨੂੰ ਦਿਖਾਉਣੇ ਆ ਯੂਕੇ ਦੇ ਪੰਪ, ਤੇ ਲੈਨੇ ਆ ਕੁਝ ਖਾਣ ਨੂੰ ਇੱਥੋਂ। ਬਿਕਰਮ ਸਿੰਘ ਮਜੀਠੀਆ।
ਗ੍ਰਿਕਸ ਵੀ ਹੈਗੀ ਆ ਕੋਫੀ।
ਹੈ?
ਕੋਸਟਾ ਵੀ ਹੈਗੀ, ਕੋਫੀ ਵੀ ਹੈਗੀ।
ਕਿਵੇਂ?
ਕੋਫੀ ਪੀਣੀ ਜੀ, ਕੋਸਟਾ ਵੀ ਹੈਗੀ ਆ।
ਬਾਬਾ ਚੱਕ ਲੈ ਵਿੱਕੀ ਇਹਦਾ।
ਵਿੱਚ ਹੀ ਪਾਈ ਜਾਂਦੇ ਆ, ਹੁਣੇ ਪਾ ਦਿੰਦੇ ਆ।
ਚੱਕ ਹੀ ਲੈ।
ਉਹ ਨਹੀਂ ਯਾਰ, ਉਰੇ ਪਾ ਦੇਣੇ, ਬਿੰਨ ਹੈਗਾ ਭੈਣ ਚੋਦ ਉਰੇ।
ਇਹ ਪਾ ਲਓ ਨਾਲ।
ਐਕਸਪ੍ਰੈਸੋ, ਡਬਲ ਐਕਸਪ੍ਰੈਸੋ ਪੀਣੀ ਆ ਹੁਣ, ਹੈਂ?
ਨਾਲ ਵੀ ਲੈ ਲਓ।
ਨਾਲ ਲੈ ਲੈ, ਮੁੜ ਕੇ ਉੱਥੇ ਘਟ ਜਾਣਗੀਆਂ।
ਨਾ ਨਾ, ਫੁੱਲ ਠੋਕ ਕੇ ਜਾਵਾਂਗੇ, ਚੈੱਕ ਕਰਕੇ ਬੇਟਾ।
ਬਾਅਦ ਜੇ ਘਟੇ ਨਾ ਮਿੱਠਾ।
ਵਧੂਗਾ, ਵਧੂਗਾ।
ਘਟ ਗਿਆ ਜੇ ਫੇਰ ਵੇਖ ਲੈ, ਪੀਤੀ ਨਹੀਂ ਜਾਣੀ।
ਸਾਲਾ ਕੋਸਟਾ ਵਾਲੇ ਨੇ ਤਾਂ ਬਾਬੇ, ਜਿਹੜੇ ਹਿਸਾਬ ਨਾਲ ਕੋਸਟਾ ਦੀ ਕੌਫੀ ਪੀਂਦੇ ਨਾ, ਇਹਨਾਂ ਨੇ ਤਾਂ ਆਪਾਂ ਨੂੰ ਮਿੱਠੇ ਤੇ ਬੈਨ ਲਾ ਦੇਣਾ ਸੱਚੀ।
ਹੈ?
ਕਿੰਨਾ ਮਿੱਠਾ ਪੀਂਦੇ ਆ ਉਹ ਭੈਣ ਦੇ ਯਾਰ।
ਇਹ ਹੁੰਦੀ ਹੈ ਆਹ ਫਿੱਕੀ ਪੀਣ ਵਾਸਤੇ, ਜਮਾਂ ਕੌੜੀ ਹੈ ਨਾ।
ਐਕਸਪ੍ਰੈਸੋ ਆ ਇਹ, ਐਕਸਪ੍ਰੈਸੋ ਆ ਡਬਲ।
ਇਹ ਤਾਂ ਉਹੀ ਤੇਜ਼ ਆ ਉਹ ਆ ਮੰਨ ਲੈ।
ਤੇਜ਼ ਆ ਇਹ ਕੌਫੀ।
ਹਾਂ ਵੀ।
ਮਾਰ ਦੂ। ਗ੍ਰਿਕਸ ਦਿਖਾ ਦੇ।
ਕਿੱਥੋਂ? ਕੋਈ ਨਹੀਂ, ਆਹੀ ਲੈ ਲਿਆ ਆਪਾਂ, ਬਹੁਤ ਆ। ਨਹੀਂ ਨਹੀਂ, ਕੁਛ ਨਹੀਂ ਇਧਰੋਂ ਲੈਣਾ ਹੈ।
ਗਰਮ ਨਹੀਂ ਕਰਦੇ।
ਵੇਖਿਆ ਤਾਂ ਉਹਦੇ ਆਪਾਂ ਇਹ। ਗਰਮ ਨਹੀਂ ਨਾ ਕਰਦੇ ਯਾਰ, ਠੰਡਾ ਤਾਂ ਹੋਰ ਹੀ ਤੈਨੂੰ ਪਤਾ ਹੋਵੇ।
ਸਾਰਾ ਸਮਾਨ ਠੰਡਾ।
ਕੰਮ ਸਾਰਾ ਗਰਮ ਵਾਲਾ ਇਹ ਹੈਗਾ।
ਆਹ ਦੇਖੋ ਜੀ।
ਪੁੱਠੇ ਪਾਸੇ ਦੀ ਆ ਗਿਆ।
ਹੈਂਡੀਕੈਪਟ, ਹੈਂਡੀਕੈਪਟ ਵੀ ਰੱਖਿਆ ਨਾਲ। ਨਾਲ ਹੈਂਡੀਕੈਪਟ ਵੀ ਰੱਖਿਆ। ਸਾਲਾ ਰੈੱਡ ਬੁੱਲਾਂ ਪੀਂਦਾ
ਬਣਦਾ ਨਹੀਂ ਓਏ, ਫੇਰ ਬਣਾਏਂਗੇ।
ਆ ਗਈ ਲੱਤ ਜੀ ਕੀ ਮਾਰਦਾ।
ਪੈਸੇ ਪੂਸੇ ਇਕੱਠੇ ਕਰਦੇ ਆ ਵੀ ਵੀਕਐਂਡ ਮਨਾ ਲਈਏ ਹਨਾ। ਹੁਣ ਤਾਂ ਦਿਲ ਲੱਗਦਾ ਨਹੀਂ, ਬਾਹਰਲੇ ਮੁਲਕਾਂ 'ਚ ਬਹੁਤ ਔਖਾ। ਤੇ 5-7 ਯਾਰ ਬੇਲੀ ਆਏ ਆ। ਇਹ ਦੇਖੋ ਚਾਚਾ ਜੀ, ਕਿਵੇਂ ਆ ਚਾਚਾ, ਠੀਕ ਆ? ਹੋਰ ਬਈ ਹਰਪਾਲ ਜੰਟ ਆਪਣਾ ਯਾਰ, ਇਹਨਾਂ ਨੇ ਗੱਡੀ ਲੈ ਲਈ ਦੇਖੋ BMW। ਇੱਕ ਇਹ ਗੱਡੀ ਆ, ਮੁਬਾਰਕਾਂ ਬਈ ਤੁਹਾਨੂੰ, ਬਹੁਤ ਬਹੁਤ ਵਧਾਈਆਂ। ਠੀਕ ਆ।
ਵਧਾਈਆਂ ਹੋਣ ਇਹਨਾਂ ਚਿਰ ਵੀ।
ਤੇ ਇੱਕ ਗੱਡੀ ਆ ਖੜੀ ਆ ਆਪਣੀ, ਇਹਦਾ ਤਾਂ ਤੁਹਾਨੂੰ ਪਤਾ ਹੀ ਆ, ਦੇਖੋ ਇਹ ਤਾਂ ਰਾਣੀ ਆ। ਬਾਕੀ ਇਹ ਬੰਦਿਆਂ ਦਾ ਦੇਖੋ ਪਤਾ, ਪਰ ਉਹਨਾਂ ਦੇਖੋ ਜੀ ਚਿੱਟਾ ਸੂਟ ਪਾ ਕੇ ਖੜਾ ਜਿਵੇਂ ਪ੍ਰੀ ਵੈਡਿੰਗ 'ਚ ਆਇਆ ਹੁੰਦਾ।
ਲਿਆਂਦਾ ਪ੍ਰਾਹੁਣਾ।
ਸਰਪੰਚ ਆ ਇਹ, ਪ੍ਰੀ ਵੈਡਿੰਗ 'ਚ ਆਇਆ ਹੁੰਦਾ ਬਈ। ਦੇਖੋ ਜੋਧੇ ਨੇ ਤਾਂ ਹਿੱਕਾਂ ਐ ਤਾਣੀਆਂ ਜਿਵੇਂ ਭੈਣ ਚੋ ਲੋਹੇ ਦਾ ਸਰੀਆ ਮੋਸਣਾ ਹੋਵੇ।
ਰੈਲੀ ਚ ਓਏ, ਰੈਲੀ ਚ।
ਹਾਂ ਇੱਦਾਂ।
ਜਿਮ ਲਾਈ ਦੀ ਹੈ ਨਾ ਤਾਂ ਕਰਕੇ।
ਹੋਰ ਦੱਸੋ ਵੀ ਤੁਸੀਂ ਦੱਸੋ।
ਰੈਲੀ ਦੀਆਂ ਗੱਡੀਆਂ ਵੀ ਦਿਖਾ ਦੇ।
ਆਹ ਦੇਖ, ਆਹ ਦੇਖ, ਇਹ ਬਾਈ ਆਪਣੀਆਂ ਦੋ ਗੱਡੀਆਂ, ਬਾਕੀ ਸਾਰੀ ਰੈਲੀ 'ਚ ਆਈ ਆ। ਵੈਦਰ ਬਹੁਤ ਸੋਹਣਾ ਉਰੇ,
ਪੀਜ਼ਾ ਹੱਟ ਨੇ ਰੈਲੀ ਕਰੀ ਆ।
ਫੈਲਥਮ ਆਏ ਹੋਏ ਆ। ਹੋਰ ਦੱਸੋ ਬਈ, ਠੀਕ ਠਾਕ ਹੋ? ਕੋਈ ਗੱਲਬਾਤ?
ਵਧੀਆ ਵਧੀਆ, ਤੂੰ ਦੱਸ।
ਕੰਮ ਤੋਂ ਅੱਜ ਛੁੱਟੀ ਕਾਹਤੋਂ ਲੈ ਲਈ ਤੁਸੀਂ?
ਛੁੱਟੀ ਬਈ, ਅੱਜ ਇੰਜੋਏ ਕਰਨਾ ਵਿੱਕੀ ਬਾਈ ਨਾਲ।
ਦੇਖਿਆ ਪਿਆਰੇ ਬਾਲਾ ਬਈ ਜੰਟੇ ਵੀਕਐਂਡ ਤੇ, ਠੀਕ
ਵੀਕਐਂਡ
ਵੀਕਐਂਡ ਇੰਜੋਏ।
ਆ। ਹੋਰ ਦੱਸੋ ਫਿਰ
ਵਧੀਆ, ਤੂੰ ਦੱਸ।
ਕੋਈ ਗੱਲਬਾਤ ਹੈਂ? ਇੰਗਲੈਂਡ ਕਿਵੇਂ ਦਾ ਲੱਗਦਾ?
ਇੰਗਲੈਂਡ ਬਸ ਪਤਾ ਹੀ ਹੈ ਤੈਨੂੰ।
ਆਹ ਦੇਖੋ ਇੰਗਲੈਂਡ ਦੇ ਹਾਲ, ਬੰਦੇ ਦੇ ਸਿਰ ਤੋਂ ਵਾਲ ਉੱਡ ਗਏ, ਬੰਦੇ ਦੇ ਸਿਰ ਤੋਂ ਵਾਲ ਉੱਡ ਗਏ।
ਫਿਰ ਤਾਂ ਬਾਹਰ ਉੱਡ ਗਏ।
ਮੇਰੇ ਯਾਰ ਦੇ ਵਾਲ ਉੱਡ ਗਏ ਸਿਰ ਤੋਂ ਭੈਣ ਚੋਦ।
ਇੰਗਲੈਂਡ ਖਾ ਗਿਆ ਓਏ।
ਵਿੱਕੀ ਦਾ ਵੀ ਤਿਆਰੀ ਆ। ਮੈਂ ਵੈਦਰ ਹੀ ਬਹੁਤ ਘੈਂਟ ਆ ਸੱਚੀ ਸੋਚੀ ਸੋ ਬਹੁਤ ਘੈਂਟ।
ਡਾਕੂਆਂ ਦਾ ਮੁੰਡਾ ਵਿੱਚ ਦੇਵ ਖਰੋੜ ਦਾ ਨਾਂ ਲੈ ਦੇ।
ਡਾਕੂਆਂ ਦਾ ਮੁੰਡਾ ਫਿਲਮ ਦੇਖਣ ਆਏ ਆ ਜੀ।
ਦੇਵ ਖਰੋੜ ਨੂੰ ਮੈਂਸ਼ਨ ਕਰ ਲਓ।
ਤੇ ਦੇਵ ਖਰੋੜ ਯਾਰ ਵੀਡੀਓ ਪਾਉਂਦਾ ਨਹੀਂ ਸਾਡੀ, ਮੈਂਸ਼ਨ ਕਰ ਕਰ ਸਾਰੇ ਕਲਾਕਾਰਾਂ ਨੂੰ ਜ਼ੋਰ ਲਾ ਲਿਆ। ਜਸ ਵਾਜੇ ਨੂੰ ਵੀ ਅੱਜ ਪਾਈ ਨਹੀਂ ਯਾਰ। ਬਾਕੀ ਦੇਖੋ ਮਾਹੌਲ ਬੰਦੇ
ਇਹਨੇ ਵੀ ਮਿਰਚਾਂ ਪਾਉਣੀਆਂ ਅੱਜ ਬਲੌਗ 'ਚ।
ਦੇਖੋ ਜੀ,
ਕੰਨੀ ਜਾਂਦਾ ਓਏ।
ਟਰਬਲ ਹੋ ਗਿਆ ਮਿੱਤਰੋ,
ਮਾਹੌਲ ਬੜਾ ਘੈਂਟ ਆ ਬਈ, ਨਜ਼ਾਰਾ ਆ ਰਿਹਾ।
ਮਾਹੌਲ ਬੜਾ ਘੈਂਟ ਈ
ਫਿਲਮ ਪਰ ਸੇਮ ਸਟੋਰੀ ਆ ਯਾਰ ਗਾਂਧੀ ਫਿਲਮ ਦੀ।
ਹੈਂ।
ਹੈਲੋ ਕਰੋ।
ਉਹਨੂੰ ਕਹਿਣਾ ਚਾਚੇ ਨੂੰ, ਜਮਦੂਤ ਨੂੰ। ਵਿੱਕੀ ਗੱਲ ਸੁਣ, ਖੜ ਜਾ,
ਹੋਰ ਕਿਵੇਂ ਆ ਤੁਸੀਂ? ਹਾਂਜੀ ਹਾਂ ਜਮਦੂਤ
ਆ ਬੈਠਾ ਜੀ ਸੰਜੋਤ ਸਿੰਘ ਯਾਰ,
ਜਮਦੂਤ ਹੀ ਦੱਸਦਾ ਮੈਂ।
ਦੱਸ ਜਮਦੂਤ।
ਖੜ ਜਾ, ਰੋਕਾ।
ਰੁਕ ਕਿਉਂ, ਕਾਹਤੋਂ ਸੰਗੀ ਜਾਂਦੇ ਹੋ ਤੁਸੀਂ? ਬੋਲੋ ਨਾ, ਕੀ ਬੋਲਣਾ?
ਬੋਲਦੇ ਨਹੀਂ, ਪਤਾ ਨਹੀਂ ਕੀ ਚੱਕਰ ਆ।
ਸੈਲਫੀ ਲੈ ਇਧਰੋਂ, ਐਵੇਂ ਐਸ ਲੋਟ ਬੈਕ ਕੈਮਰੇ 'ਚ ਲੈਣੀ ਹੈ। ਚੰਗਾ ਕੀ ਖੁੱਲ ਗਿਆ ਏ?
ਕਰ ਜਾ। ਓਹੋ ਭੈਣ ਚੋਦ।
ਫਲੈਸ਼ ਲਾ।